ਲੈ। ਹੋ ਮੈਂ ਤਾਂ ਨਾ ਆਹ ਸਬਜ਼ੀਆਂ ਜਿਹੀਆਂ ਦੇਖੀ ਜਾਂਦੀ ਸੀ, ਮੈਂ ਕਿਹਾ ਖਰਾਬ ਹੋ ਜਾਣਗੀਆਂ, ਪਤਾ ਨਹੀਂ ਕਿਹੜੇ ਵੇਲੇ ਲਿਆ ਕੇ ਇੱਥੇ ਰੇੜੀ ਖੜਾਤੀ ਤੇ ਹੁਣ ਆਈ ਨਹੀਂ ਪਤਾ ਆਪ ਕਿੱਧਰ ਮਾਸੜ ਲੰਘ ਗਿਆ।
ਇਹ ਕਾਦੇ ਵਾਸਤੇ? ਪ੍ਰੋਗਰਾਮ ਵਾਸਤੇ ਨੇ? ਹਾਂ,
ਕਾਹਨੂੰ ਆ ਮਾਸੜ ਨਹੀਂ ਆ ਆ ਰਿਹਾ ਉਰੇ? ਉਹ ਇਹਦਾ ਜਿੰਦਰ ਦਾ ਮਾਸੜ ਆ ਰਿਹਾ ਉਰੇ।
ਕਿਹੜਾ ਮਾਸੜ? ਹੋਰ ਵੀ ਆ ਗਿਆ ਕੋਈ?
ਹੋਰ ਹੁਣ ਤਾਂ ਉਰੀ ਰਹਿੰਦਾ ਹੁਣ।
ਅੱਛਾ,
ਉਹ ਨਾ ਉਹਨੂੰ ਰੇੜੀ ਪਾ ਕੇ ਦੇਤੀ ਜਿੰਦਰ ਨੇ ਸਬ।
ਰੇੜੀ ਪਾ ਕੇ ਦੇਤੀ, ਫਿਰ ਬੜਾ ਟਰੱਕ ਪਾ ਕੇ ਦੇਤਾ।
ਹੋਰ ਕਹਿੰਦਾ ਖੇ ਸਬਜ਼ੀਆਂ ਵਾਲਾ ਖੇ ਸਬਜ਼ੀਆਂ ਵੇਚਿਆ ਕਰੂ ਅਖੇ।
ਅੱਛਾ, ਉਹਨੂੰ ਅੱਡ ਕੰਮ ਲਾਤਾ ਵੀ।
ਤੇ ਹੋਰ ਹੁਣ ਉਹੀ ਤਾਂ ਕਹਿਣੀ ਐ, ਅੱਗੋਂ ਕਹਿੰਦਾ ਘਰ ਦੇ ਖਰਚੇ ਤੋਰੂਗਾ।
ਮੇਰੇ ਸਾਲ ਦਾ ਆਪਦਾ।
ਲੈ
ਤੁਸੀਂ ਮੇਰੀ ਗੱਲ ਸੁਣ ਲਓ, ਕਿਉਂ ਤੁਸੀਂ ਹੱਥਾਂ ਦੀਆਂ ਪਾ ਰੱਖੀਆਂ ਨੇ? ਹੱਥਲ ਹੋਣਾ ਤੁਸੀਂ,
ਮੈਂ ਤਾਂ ਬਥੇਰਾ ਕਹਿਨੀ ਆ ਸੰਦੀਪ,
ਆਪੋ ਤਾਂ ਆਪ ਹੋਇਆ ਪਿਆ ਸਾਰਾ ਟੱਬਰ ਮੇਰੇ ਸਾਲ ਦਾ। ਕਿਸੇ ਦੀ ਰਾਏ ਸਲਾਹ ਲੈ ਲਿਆ ਕਰੋ
ਬੇ ਸੁਣਦਾ ਨਹੀਂ ਹੈਗਾ, ਕਿੰਨਾ ਤਾਂ ਮੱਥਾ ਮਾਰਦੀ, ਤੁਹਾਨੂੰ ਸਾਰਿਆਂ ਨੂੰ ਤਾਂ ਪਤਾ ਹੈਗਾ।
ਨਾ। ਤੁਸੀਂ ਕਰਜ਼ਈ ਹੋਣਾ ਹੁਣ ਹੈ? ਆਏ ਸਾਲ ਨੂੰ ਕੀ ਗੱਡਾ ਖੜਾ ਮੇਰੇ ਸਾਲ ਦਾ ਛੱਟੀ ਕਰਨ ਨੂੰ ਮੁੰਡੇ ਦੀ?
ਮੈਂ ਨਹੀਂ ਕਿਹਾ ਉਹਨੂੰ, ਆਪ ਹੀ ਫਿਰਦਾ ਜੋੜੇ ਲਾਹੀ, ਕਹਿੰਦਾ ਕਿ ਮੈਂ ਤਾਂ ਛਟੀ ਕਰੂ।
ਫਿਰਤਾ ਜੋੜੇ ਲਾਏ।
ਉਹ ਤਾਂ ਮੇਰੀ ਭੈਣ ਨੇ ਕਿਤੇ ਉਹਦੇ ਨਾਲ ਗੱਲ।